ਤਿੰਨ ਮਾਮਲੇ ਕੱਲ੍ਹ ਰਿਪੋਰਟ ਹੋਏ ਸੀਗੇ ਜੀ, ਤਿੰਨੇ FIR register ਕੀਤੀਆਂ ਅਸੀਂ। ਉਹਦੇ ਤੇ ਇਮੀਡੀਏਟ ਅਸੀਂ ਜਿਹੜਾ ਵਾ ਉਹਨੂੰ ਟਰੇਸ ਕਰਨ ਲਈ ਜਿਹੜੇ ਆ ਸਾਈਬਰ ਠੱਗਾਂ ਨੂੰ ਕੰਮ ਕਰ ਰਹੇ ਹਾਂ ਤੇਜ਼ੀ ਨਾਲ। ਇਹਦੇ ਵਿੱਚ ਇੱਕ ਸੀਗਾ ਜੀ, ਇੱਕ ਸਾਡੇ ਕੋਲ ਕੇਸ ਰਿਪੋਰਟ ਹੋਇਆ ਸੀਗਾ ਕੱਲ੍ਹ। ਉਹਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਗਿਆ ਵੀ ਅਸੀਂ OEC company 'ਚੋਂ ਕਿਤੇ ਰਿਟਾਇਰ ਹੋਏ ਸੀਗੇ। ਕੰਪਨੀ 'ਚ ਉਹਨਾਂ ਦਾ ਕੁਲਦੀਪ ਸ਼੍ਰੀਵਾਸਤਵ ਉਹਨਾਂ ਨੂੰ ਨਾਮ ਦੱਸ ਕੇ ਉਹਨਾਂ ਦਾ ਦੱਸਿਆ ਗਿਆ ਵੀ ਤੁਹਾਡਾ ਜਿਹੜਾ GP fund, ਜਿਹੜਾ ਸੇਵਿੰਗ ਅਕਾਊਂਟ ਨੰਬਰ ਇਹ ਹੈਗਾ ਅਤੇ ਅਸੀਂ ਤੁਹਾਡਾ ਨਾ ਤੁਹਾਡੇ ਡਿਪਾਰਟਮੈਂਟ ਤੋਂ ਬੋਲ ਰਹੇ ਹਾਂ ਅਤੇ ਤੁਹਾਡਾ ਇੱਕ ਅਸੀਂ ਸਮਾਰਟ ਕਾਰਡ ਬਣਾਉਣਾ ਹੈ। ਸਮਾਰਟ ਕਾਰਡ ਬਣਾਉਣ ਦੀ ਇੱਦਾਂ ਕਹਿ ਕੇ ਉਹਨਾਂ ਨੂੰ ਝਾਂਸੇ 'ਚ ਲੈ ਕੇ ਉਹਨਾਂ ਤੋਂ ਉਹਨਾਂ ਦੀ ATM ਦੇ, ਐਕਸਿਸ ਬੈਂਕ ਦੀ ਡਿਟੇਲਸ ਵਗੈਰਾ ਲੈ ਲਈਆਂ, ATM ਦੀ ਡਿਟੇਲ ਲੈ ਲਈ। ਉਸ ਤੋਂ ਬਾਅਦ ਉਹਨਾਂ ਨੂੰ ਇੱਕ 10 ਰੁਪਏ ਦੀ ਪੇਮੈਂਟ ਕਰਨ ਨੂੰ ਕਹਿ ਦਿੱਤਾ ਅਤੇ ਜਦੋਂ ਉਹ 10 ਰੁਪਏ ਦੀ ਪੇਮੈਂਟ ਕਰ ਦਿੰਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਡਿਟੇਲਸ ਲੈ ਲਈ, ਉਹਨਾਂ ਨੂੰ ਸ਼ੱਕ ਹੁੰਦਾ ਵੀ ਸਾਡੇ ਨਾਲ ਹੋ ਸਕਦਾ ਕੋਈ ਸਾਈਬਰ ਫਰੋਡ ਨਾ ਹੋ ਜਾਏ। ਉਹਨਾਂ ਨੇ ਉਸ ਤੋਂ ਬਾਅਦ ਅਗਲੇ ਦਿਨ, ਨੈਕਸਟ ਡੇ, 7 ਤਰੀਕ ਦਾ ਇੰਸੀਡੈਂਟ ਹੈਗਾ, 8 ਤਰੀਕ ਨੂੰ ਉਹਨਾਂ ਨੇ ਆਪਣੇ ਬੈਂਕ 'ਚ ਜਾ ਕੇ ਕੀਤਾ ਅਤੇ ਬੈਂਕ ਵਾਲਿਆਂ ਨੇ ਕਿਹਾ ਵੀ ਅਸੀਂ ਤੁਹਾਡੀ FD ਕਰ ਦਿੰਦੇ ਹਾਂ। ਉਹਨਾਂ ਨੇ ਲਗਭਗ 19.5 ਲੱਖ ਦੀ FD ਜਿਹੜੀ ਉਹਨਾਂ ਦੀ ਕਰ ਦਿੱਤੀ ਅਤੇ ਕੁਛ ਸਮੇਂ ਬਾਅਦ ਉਹਨਾਂ ਨੂੰ ਜਿਹੜੀ ਆ ਉਹ ਟ੍ਰਾਂਜੈਕਸ਼ਨ ਦੇ ਮੈਸੇਜ ਆਉਣੇ ਸ਼ੁਰੂ ਹੋ ਗਏ ਅਤੇ ਉਹਨਾਂ ਨੂੰ ਲੱਗਿਆ ਵੀ ਫਰੋਡ ਹੋ ਗਿਆ। ਜਦੋਂ ਬੈਂਕ ਗਏ ਤਾਂ ਉਹ 4.5 ਲੱਖ ਰੁਪਏ ਉਹਨਾਂ ਦਾ ਬਚ ਗਿਆ। ਲਗਭਗ 15 ਲੱਖ ਰੁਪਏ ਦਾ ਉਹਨਾਂ ਨਾਲ ਸਾਈਬਰ ਫਰੋਡ ਹੋ ਗਿਆ। ਉਹ ਸਾਡੀ ਪ੍ਰੀਲਿਮਿਨਰੀ ਇਨਕੁਆਇਰੀ 'ਚ ਇਹ ਸਾਹਮਣੇ ਆਇਆ ਵੀ ਇਹ ਲਗਭਗ 15 ਖਾਤਿਆਂ ਦੇ ਵਿੱਚ ਇਹ ਪੈਸੇ ਗਏ ਆ। ਅਸੀਂ ਇਮੀਡੀਏਟ ਕੱਲ੍ਹ ਹੀ FIR ਸਾਡੇ ਕੋਲ ਰਿਪੋਰਟ ਕੀਤੀ ਉਹਨਾਂ ਨੇ, ਅਸੀਂ ਰਜਿਸਟਰ ਕਰ ਦਿੱਤੀ ਹੈ ਉਹਨਾਂ ਦੀ FIR। 15 ਖਾਤੇ ਜਿਹੜੇ ਆ ਉਹ ਟਰੇਸ ਕਰਨ ਦੇ ਅਸੀਂ ਅੱਗੋਂ ਕਰ ਰਹੇ ਹਾਂ। ਜਿਹੜੇ ਨੰਬਰ ਤੋਂ ਉਹਨਾਂ ਨੂੰ ਕਾਲ ਆਈ, ਅਸੀਂ ਉਹਨੂੰ ਟਰੇਸ ਕਰ ਰਹੇ ਹਾਂ। ਪਲੱਸ ਜਿਹੜੇ ਜਿੱਥੋਂ ਕੁਝ ਟ੍ਰਾਂਜੈਕਸ਼ਨ ਕਿਸੇ ATM ਤੋਂ ਨਿਕਲੀਆਂ, ਅਸੀਂ ਉਹ ATM ਤੋਂ ਵੀ ਜਿਹੜੀ ਹੈ ਫੁਟੇਜ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਤਾਂ ਜੋ ਜਿਹੜੇ ਦੋਸ਼ੀ ਹੈ ਉਹ ਟਰੇਸ ਕਰ ਲਏ ਜਾਣ।
ਤੇ ਸਰ, ਹੋਰ ਵੀ ਕੁਛ ਮਾਮਲੇ ਆਏ ਨੇ?
ਇਸ ਤੋਂ ਇਲਾਵਾ ਇੱਕ ਮਾਮਲਾ ਇੱਕ ਹੋਰ ਅਸੀਂ FIR register ਕੀਤੀ ਹੈ ਜੀ। ਇਹਦੇ 'ਚ ਇੱਕ ਤਰਨਜੀਤ ਨਾਮ ਦੇ ਵਿਅਕਤੀ ਨੇ ਸਾਨੂੰ ਦੱਸਿਆ ਸੀਗਾ ਵੀ ਉਹ ਕੁਝ ਪੁਰਾਣੇ ਸਿੱਕੇ ਦਾ ਉਹਦੇ ਕੋਲ ਸਟਾਕ ਸੀਗਾ, ਉਹ ਵੇਚਣਾ ਚਾਹੁੰਦਾ ਸੀਗਾ ਅਤੇ ਉਹ ਜਦੋਂ ਸਿੱਕੇ ਵੇਚਣ ਦੇ ਲਈ ਉਹਨੇ ਕੋਈ ਐਡਵਰਟਾਈਜ਼ਮੈਂਟ ਕੀਤੀ ਸੀ, ਉਹਨਾਂ ਨੂੰ ਕਿਸੇ ਔਨਲਾਈਨ ਉਹਨਾਂ ਨੂੰ ਅਪਰੋਚ ਕੀਤੀ ਅਤੇ ਉਹਨਾਂ ਨੂੰ ਬਸ ਇਸੇ ਤਰ੍ਹਾਂ ਲਿਓਰ ਕਰਕੇ ਕੁਝ ਅਸੀਂ ਰਜਿਸਟ੍ਰੇਸ਼ਨ ਕਰਾਉਣੀ ਹੈ, ਆਹ ਪ੍ਰੋਸੈਸ ਹੁੰਦਾ ਜੀ, ਇਹਦੀ ਪਰਮਿਸ਼ਨ ਲੈਣੀ ਪੈਂਦੀ ਹੈ। ਉਹ 5000 ਤੋਂ ਇਹ ਕਰਦੇ ਕਰਦੇ ਉਹਦੇ ਕੋਲ ਲਗਭਗ 14-15 ਲੱਖ ਰੁਪਏ ਤੋਂ ਉਹਨਾਂ ਸਾਈਬਰ ਫਰੋਡ ਕਰ ਲਿਆ। ਔਰ ਦੇਖੋ, ਇਹਦੇ ਵਿੱਚ ਬਹੁਤ ਲੋਕਾਂ ਨੂੰ ਸਮਝਣ ਦੀ ਲੋੜ ਹੈਗੀ ਆ, ਪਬਲਿਕ ਨੂੰ ਅਵੇਅਰ ਹੋਣ ਦੀ ਲੋੜ ਹੈਗੀ ਹੈ ਵੀ ਜੇ ਤੁਸੀਂ ਕੋਈ ਚੀਜ਼ ਸੇਲ ਕਰ ਰਹੇ ਹੋ, ਤੁਸੀਂ ਪੈਸੇ ਕਿਉਂ ਟ੍ਰਾਂਸਫਰ ਕਰ ਰਹੇ ਹੋ? ਤੁਸੀਂ ਤਾਂ ਖੁਦ ਇੱਕ ਸੇਲ ਵਿਕਰੇਤਾ ਹੋ, ਤੁਸੀਂ ਸਮਾਨ ਖਰੀਦਣ ਦੇ ਪੈਸੇ ਲੈਣੇ ਹੈ, ਤੁਸੀਂ ਦੇ ਰਹੇ ਹੋ। ਉਹ ਤੁਹਾਨੂੰ ਝੂਠੀਆਂ ਇੱਕ ਵਿਸ਼ਵਾਸ ਵਿੱਚ ਝਾਂਸੇ 'ਚ ਲੈ ਰਹੇ ਆ ਵੀ ਅਸੀਂ ਤੁਹਾਡੀ ਕੋਈ ਰਜਿਸਟ੍ਰੇਸ਼ਨ ਕਰਾਉਣੀ ਹੈ, ਉਹਦੇ ਵਿੱਚ ਤੁਹਾਡੇ ਕੋਲ ਅਸੀਂ ਉਹਦੇ ਲਈ ਕੋਈ ਪ੍ਰੀਲਿਮਿਨਰੀ ਪਹਿਲਾਂ ਫੀਸ ਪੇ ਕਰੋ ਤਾਂ ਤੁਹਾਡਾ ਜਿਹੜਾ ਵਾ ਇਹ ਅਸੀਂ ਸਿੱਕੇ ਪਰਚੇਜ਼ ਕਰਾਂਗੇ। ਅਤੇ ਇਹ ਸਾਰਾ ਕੁਝ ਝਾਂਸੇ 'ਚ ਲੈਣ ਲਈ ਹੁੰਦਾ ਆ ਅਤੇ ਆਪਾਂ ਨੂੰ ਅਵੇਅਰ ਰਹਿਣ ਦੀ ਲੋੜ ਹੈਗੀ ਹੈ। ਜਿਹੜੇ ਖਾਤੇ 'ਚ ਅਸੀਂ ਪਾ ਰਹੇ ਹਾਂ, ਉਹਨੂੰ ਉਹਦਾ IFSC code search ਕਰਨ ਦੀ ਲੋੜ ਹੈਗੀ ਆ ਵੀ ਉਹ ਕਿਹੜੀ ਸਟੇਟ ਦਾ ਹੈਗਾ ਜਾਂ ਕਿਹੜੇ ਖਾਤੇ ਵਿੱਚ ਪੈਸੇ ਪਵਾ ਰਹੇ ਆ। ਜਿਹੜੇ ਆਮ ਸਾਡੇ ਆਮ ਦੇਖਣ ਵਿੱਚ ਆਇਆ ਕਿ ਲੋਕਾਂ ਵੱਲੋਂ ਇਹ ਜਿਹੜਾ ਕ੍ਰੋਸ ਚੈੱਕ ਨਹੀਂ ਕੀਤਾ ਜਾਂਦਾ, ਜਿਹਦੇ ਕਰਕੇ ਉਹ ਜਿਹੜੀ ਉਹ ਠੱਗੀ ਉਹਨਾਂ ਨਾਲ ਹੋ ਜਾਂਦੀ ਹੈ। ਅਤੇ ਤੁਹਾਡੇ ਮਾਧਿਅਮ ਰਾਹੀਂ ਮੇਰੀ ਤੁਹਾਡੀ ਸਾਰਿਆਂ ਨੂੰ ਅਪੀਲ ਹੈ, ਅਸੀਂ ਸਾਡੇ ਜਿੰਨੇ ਵੀ ludhiana ਵਾਸੀ ਹੈਗੇ ਆ ਜਾਂ ਪੰਜਾਬ ਨਿਵਾਸੀ ਹੈਗੇ ਆ, ਉਹ ਸਾਡੇ ਕਮਿਸ਼ਨਰ ਪੁਲਿਸ ludhiana ਦੇ ਪੇਜ ਨੂੰ ਜ਼ਰੂਰ ਫੋਲੋ ਕਰੋ। ਅਸੀਂ ਡੇਲੀ ਜਿਹੜਾ ਵਾ ਉਹ ਸਾਈਬਰ ਦੇ ਹੋਣ ਵਾਲੀ ਠੱਗੀ ਦੇ ਮੋਡਸ ਆਪਰੈਂਡੀ ਤੋਂ ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਹਾਂ। ਅਤੇ ਇੱਕ ਹੋਰ ਮੈਂ ਤੁਹਾਨੂੰ ਪ੍ਰਮੋਟ ਕਰਨਾ ਚਾਹੁੰਦਾ, ਸਾਈਬਰ ਦੋਸਤ। ਸਾਈਬਰ ਦੋਸਤ ਇੱਕ ਚੈਨਲ ਹੈਗਾ WhatsApp ਦੇ ਉੱਤੇ, Instagram ਦੇ ਉੱਤੇ ਹੈਗਾ, ਉਹਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਪੂਰੇ ਦੇਸ਼ ਵਿੱਚ ਡੇਲੀ ਜਿੰਨੇ ਕ੍ਰਾਈਮ ਹੋ ਰਹੇ ਆ ਉਹਨਾਂ ਦੇ ਮੋਡਸ ਆਪਰੈਂਡੀ ਤੋਂ ਤੁਸੀਂ ਅਵੇਅਰ ਰਹਿ ਸਕੋ, ਅਲਰਟ ਰਹਿ ਸਕੋ ਅਤੇ ਇੱਦਾਂ ਦੀਆਂ ਠੱਗੀਆਂ ਤੋਂ ਬਚ ਸਕੋ।
ਤੇ ਸਰ, ਦੇਖਿਆ ਜਾਵੇ ਸਰਕਾਰ ਵੱਲੋਂ ਜਾਗਰੂਕ ਵੀ ਕੀਤਾ ਜਾਂਦਾ, ਰਿੰਗਟੋਨ ਵੀ ਲੋਕਾਂ ਦੇ ਫੋਨ ਦੇ ਵਿੱਚ ਪਰ ਹੈਗੀ ਹੈ, ਲੇਕਿਨ ਫਿਰ ਵੀ ਲੋਕ ਇਹ ਬੇਵਕੂਫ ਬਣ ਜਾਂਦੇ।
ਬਿਲਕੁਲ ਜੀ, ਇਹ ਰਾਸ਼ਟਰੀ ਪੱਧਰ ਦੇ ਉੱਤੇ ਇੱਕ ਤਰ੍ਹਾਂ ਦਾ ਇਹ ਸਾਡੇ ਲਈ ਇੱਕ ਚੈਲੰਜ ਬਣ ਚੁੱਕਾ ਹੈ ਸਾਰੀ ਫੋਰਸ ਲਈ ਅਤੇ ਬਹੁਤ ਵਧੀਆ ਉਪਰਾਲੇ ਜਿਹੜੇ ਆ ਭਾਰਤ ਸਰਕਾਰ ਵੱਲੋਂ ਵੀ ਕੀਤੇ ਜਾ ਰਹੇ ਆ, ਜਿਵੇਂ ਕਿ ਜਿਹੜੇ ਹੈਗੇ ਆ ਆਪਣੇ ਸਰਵਿਸ ਪ੍ਰੋਵਾਈਡਰ ਹੈਗੇ ਆ, ਜਿੱਦਾਂ ਏਅਰਟੈਲ, ਇਹ ਇਹਨਾਂ ਦੀਆਂ ਰਿੰਗਟੋਨਸ ਦੇ ਉੱਤੇ ਵੀ ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। ਹਰ ਇੱਕ ਕੰਪਨੀ ਵੱਲੋਂ ਜਿਹੜਾ ਇਹ ਮੈਸੇਜ ਜਿਹੜੇ ਆ ਇਹ ਲੋਕਾਂ ਤੱਕ ਪਹੁੰਚਾਏ ਜਾ ਰਹੇ ਆ ਤਾਂ ਜੋ ਜਿਹੜੇ ਵਿਅਕਤੀ ਜਿਹੜੇ ਹੈਗੇ ਆ ਉਹ ਸੋਸ਼ਲ ਮੀਡੀਆ ਨਾਲ ਜਾਂ ਪ੍ਰਿੰਟਿੰਗ ਨਿਊਜ਼ ਨਾਲ ਜਾਂ ਹੋਰ ਆਪਣੇ ਨਿਊਜ਼ ਚੈਨਲ ਨਾਲ ਨਹੀਂ ਜੁੜੇ ਹੋਏ, ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਜ਼ਰੂਰ ਅਵੇਅਰ ਹੋ ਜਾਣ। ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਵੈਲ ਐਜੂਕੇਟਿਡ ਅਤੇ ਪੜ੍ਹੇ ਲਿਖੇ ਲੋਕ ਜਿਹੜੇ ਆ ਉਹ ਠੱਗੀ ਦੇ ਸ਼ਿਕਾਰ ਹੋ ਰਹੇ ਆ। ਇਹ ਬਹੁਤ ਹੀ ਇੱਕ ਜਿਹੜੀ ਆ ਇਸ ਤਰ੍ਹਾਂ ਦੀ ਗੱਲ ਹੈਗੀ ਆ ਵੀ ਇੱਕ ਜਦੋਂ ਕਿ ਵੈਲ ਐਜੂਕੇਟਿਡ ਪਰਸਨ ਜਿਹੜਾ ਹਰ ਸਮੇਂ ਇੱਕ ਸੋਸ਼ਲ ਮੀਡੀਆ 'ਤੇ ਅਤੇ ਹੋਰ ਮੀਡੀਆ ਨਾਲ ਜੁੜਿਆ ਹੋਇਆ ਬੰਦਾ ਉਹ ਠੱਗੀ ਦਾ ਸ਼ਿਕਾਰ ਹੋ ਜਾਂਦਾ। ਉਹਦੇ ਲਈ ਮੇਰੀ ਇਹੀ ਸੁਝਾਅ ਤੁਹਾਨੂੰ ਵੀ ਸਾਈਬਰ ਦੋਸਤ ਜਿਹੜਾ ਮੈਂ ਤੁਹਾਨੂੰ ਇੱਕ ਪ੍ਰਮੋਟ ਕੀਤਾ, ਉਹ ਚੈਨਲ ਦੇ ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਉਹਦੇ 'ਤੇ ਜਦੋਂ ਤੁਸੀਂ ਰੂਟੀਨ ਦੇ ਵਿੱਚ ਤੁਹਾਨੂੰ ਇੱਕ ਅਲਰਟ ਆਊਗਾ ਨਵੇਂ ਮੋਡਸ ਆਪਰੈਂਡੀ ਬਾਰੇ ਵੀ ਸਾਈਬਰ ਠੱਗ ਕਿਹੜੇ ਮੋਡਸ ਆਪਰੈਂਡੀ ਨਾਲ ਠੱਗੀ ਕਰਨ ਦੀ ਅੱਜ ਕੱਲ੍ਹ ਕੋਸ਼ਿਸ਼ ਕਰ ਰਹੇ ਆ, ਤੁਸੀਂ ਅਲਰਟ ਹੋ ਜਾਓਗੇ ਅਤੇ ਠੱਗੀ ਤੋਂ ਬਚ ਸਕੋਗੇ। ਅਤੇ ਜੇਕਰ ਕਿਸੇ ਨਾਲ ਠੱਗੀ ਹੋ ਜਾਂਦੀ ਹੈ ਲਾਸਟ 'ਚ ਵੀ 1930 'ਤੇ ਜ਼ਰੂਰ ਆਪਣੀ ਕੰਪਲੇਂਟ ਰਜਿਸਟਰ ਕਰਾਓ। ਪੈਸੇ ਜਿਹੜੇ ਆ ਉਹ ਪਾਈਪਲਾਈਨ 'ਚ ਫਰੀਜ਼ ਹੋ ਸਕਦੇ ਆ, ਤੁਹਾਨੂੰ ਉਸ ਇੱਕ ਪ੍ਰੋਸੈਸ ਰਾਹੀਂ ਵਾਪਸ ਮਿਲ ਸਕਦੇ ਆ ਅਤੇ ਤੁਹਾਡੀ ਜਿਹੜੀ ਮਿਹਨਤ ਦੀ ਕਮਾਈ ਹੈ ਉਹ ਜ਼ਾਇਆ ਨਾ ਜਾਵੇ। ਅਤੇ ਮੇਰੀ ਤੁਹਾਨੂੰ ਅਪੀਲ ਹੈ ਵੀ ਇਹ ਜਿਹੜਾ ਮੈਸੇਜ ਹੈ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਅਤੇ ਉਹ ਠੱਗੀ ਤੋਂ ਬਚ ਸਕਣ।
ਸਰ, ਟੋਟਲ ਕਿੰਨੇ ਦੀ ਇਹ ਠੱਗੀ ਦੇ ਸ਼ਿਕਾਰ ਜਿਹੜੇ ਲੋਕ ਆ, ਜਿਹੜੇ ਤਿੰਨ ਮਾਮਲੇ ਦਰਜ ਕੀਤੇ ਗਏ ਨੇ, ਕਿੰਨੇ ਹੋਏ ਨੇ?
ਇਹ ਲਗਭਗ ਦੇਖੋ ਜੀ ਇੱਕ ਕੋਈ ਕਰੀਬ 15 ਲੱਖ ਦਾ ਫਰਾਡ ਹੈਗਾ। ਸੈਕਿੰਡ ਫਰਾਡ ਵੀ ਜਿਹੜਾ ਉਹ ਸਿੱਕਿਆਂ ਵਾਲਾ ਹੈਗਾ ਤਰਨਜੀਤ ਦਾ, ਉਹ ਵੀ 15 ਲੱਖ ਰੁਪਏ ਦਾ, ਤੇ ਇੱਕ ਹੋਰ ਕੰਪਲੇਂਟ ਹੈ ਜਿਹੜੀ ਉਹ 1 ਲੱਖ ਰੁਪਏ ਦਾ ਫਰਾਡ ਹੋਇਆ ਸੀ ਉਹਨਾਂ ਦਾ। ਉਹ ਲਗਭਗ 31 ਕੁ ਲੱਖ ਰੁਪਏ ਦੇ ਇਹ ਜਿਹੜੇ ਆ ਤਿੰਨ ਕੇਸ ਜਿਹੜੇ ਰਜਿਸਟਰ ਹੋਏ ਆ।
ਧੰਨਵਾਦ।